ਅਕਾਲ ਸਾਰਿਆਂ ਨੂੰ, ਆਸ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜੀ ਵੀਡੀਓ ਉਹ ਹੋਊਗੀ Punjabi grammar ਵਿਆਕਰਨ ਬਾਰੇ। ਬਹੁਤੇ ਬੱਚੇ ਵਿਆਕਰਨ ਨੂੰ ਸਮਝਣ ਦੇ ਵਿੱਚ ਬਹੁਤ ਹੀ ਔਖ ਮਹਿਸੂਸ ਕਰਦੇ ਨੇ, ਇਸ ਲਈ ਮੈਂ ਬਹੁਤ ਹੀ ਸੌਖੇ ਤਰੀਕੇ ਨਾਲ ਵਿਆਕਰਨ ਦੇ ਉੱਤੇ ਅੱਜ ਵੀਡੀਓ ਬਣਾਉਣ ਲੱਗੀ ਹਾਂ ਅਤੇ ਇਸ ਤੋਂ ਬਾਅਦ ਮੈਨੂੰ ਪੂਰੀ ਪੂਰੀ ਉਮੀਦ ਆ ਕਿ ਤੁਸੀਂ ਵਿਆਕਰਨ ਨੂੰ ਸਮਝੋਗੇ ਪ੍ਰੋਪਰ ਤਰੀਕੇ ਨਾਲ, ਠੀਕ ਹੈ। ਵਿਆਕਰਨ ਕਰਨ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਇੱਕ ਰੂ ਇੱਕ ਉਦਾਹਰਨ ਦੇਵਾਂ ਜਾਵਾਂ ਦੇਣੀ ਚਾਹਾਂਗੀ। ਜਿਵੇਂ ਅਸੀਂ ਕਿਸੇ ਵੀ ਸਕੂਲ ਦੇ ਵਿੱਚ ਜਾਂਦੇ ਹਾਂ ਤਾਂ ਉਹਦੇ ਵਿੱਚ ਜਦੋਂ ਅਸੀਂ ਦਾਖਲਾ ਲੈ ਲੈਂਦੇ ਹਾਂ ਤਾਂ ਸਾਨੂੰ ਇੱਕ ਬੁੱਕਲੈਟ ਫੜਾਇਆ ਜਾਂਦਾ, ਇੱਕ ਪ੍ਰੋਸਪੈਕਟਸ ਫੜਾਇਆ ਜਾਂਦਾ, ਜਿਹਦੇ ਵਿੱਚ ਸਾਰੇ ਰੂਲਸ ਲਿਖੇ ਹੁੰਦੇ ਕਿ ਇਸ ਸਕੂਲ ਦੇ ਵਿੱਚ ਰਹਿਣਾ ਆ, ਇਸ ਸਕੂਲ ਦੇ ਵਿੱਚ ਨਹੀਂ ਰਹਿਣਾ, ਠੀਕ ਹੈ। ਤਾਂ ਉਹਦੇ ਲਈ ਕੀ ਕੀ ਰੂਲਸ ਹੋਣਗੇ, ਠੀਕ ਹੈ। ਜਦੋਂ ਅਸੀਂ ਉਹਨਾਂ ਨਿਯਮਾਂ ਨੂੰ ਫੋਲੋ ਕਰਦੇ ਹਾਂ, ਉਹਨਾਂ ਨਿਯਮਾਂ ਦੇ ਉੱਤੇ ਚੱਲਦੇ ਹਾਂ, ਤਾਂ ਅਸੀਂ ਉਸ ਸਕੂਲ ਦੇ ਵਿੱਚ ਐਡਜਸਟ ਹੋ ਜਾਂਦੇ ਹਾਂ। ਪਰ ਉਸੇ ਤਰ੍ਹਾਂ ਜੇ ਅਸੀਂ ਉਸ ਸਕੂਲ ਦੇ ਵਿੱਚ ਉਹਨਾਂ ਨਿਯਮਾਂ ਨੂੰ ਫੋਲੋ ਨਹੀਂ ਕਰਦੇ ਤਾਂ ਅਸੀਂ ਉਹਦੇ ਵਿੱਚ ਐਡਜਸਟ ਨਹੀਂ ਹੁੰਦੇ ਹੋ ਪਾਉਂਦੇ ਅਤੇ ਅਸੀਂ ਜਾਂ ਤਾਂ ਉਸ ਸਕੂਲ 'ਚੋਂ ਹਟ ਜਾਂਦੇ ਹਾਂ ਜਾਂ ਫਿਰ ਉੱਥੇ ਕਿਤੇ ਨਾ ਕਿਤੇ ਅੱਛੇ ਤਰੀਕੇ ਨਾਲ ਉੱਥੇ ਸਰਵਾਈਵ ਨਹੀਂ ਕਰ ਪਾਉਂਦੇ। ਉਸੇ ਤਰ੍ਹਾਂ ਹੁਣ ਵਿਆਕਰਨ ਕੀ ਆ? ਵਿਆਕਰਨ ਕਹਿੰਦੇ ਇਹ ਇੱਕ ਬੁੱਕਲੈਟ ਆ ਜਿਹਦੇ ਵਿੱਚ ਭਾਸ਼ਾ ਦੇ ਨਿਯਮ ਲਿਖੇ ਹੁੰਦੇ ਆ, ਭਾਸ਼ਾ ਦੇ ਸਾਰੇ ਨਿਯਮ ਕਿ ਕਿਹਨੂੰ ਕਿੱਦਾਂ ਬੋਲਣਾ, ਕਦੋਂ ਬੋਲਣਾ, ਕਿਵੇਂ ਬੋਲਣਾ, ਠੀਕ ਹੈ ਜੀ। ਉਹਦੇ ਵਿੱਚ ਭਾਸ਼ਾ ਭਾਸ਼ਾ ਦੇ ਨਿਯਮਾਂ ਦਾ ਅਧਿਐਨ ਕਰਨ ਨੂੰ ਹੀ ਕੀ ਕਹਿੰਦੇ ਆ? ਵਿਆਕਰਨ ਕਹਿੰਦੇ ਆ। ਇਹ ਸਾਰੇ ਕੰਪੀਟੀਟਿਵ ਇਗਜ਼ਾਮ ਦੇ ਵਿੱਚ ਵੀ ਪੁੱਛਿਆ ਜਾਂਦਾ ਕਿ ਵਿਆਕਰਨ ਹੁੰਦੀ ਕੀ ਆ। ਬਾਕੀ ਛੋਟੀਆਂ ਕਲਾਸਾਂ ਦੇ ਵਿੱਚ ਵੀ ਕੁਸ਼ਚਨ ਇਹ ਦੇਖਣ ਨੂੰ ਮਿਲ ਜਾਂਦਾ ਹੈ ਅਤੇ ਇਹਨੂੰ ਧਿਆਨ ਨਾਲ ਸੁਣਨਾ, ਵਿਆਕਰਨ ਹੁੰਦੀ ਕੀ ਹੈ। ਨੈਕਸਟ ਵੀ ਨੈਕਸਟ ਹੈਗਾ ਜੀ, ਵਿਆਕਰਨ ਦੇ ਮੁੱਖ ਅੰਗ ਕਿੰਨੇ ਆ? ਮੁੱਖ ਅੰਗ ਕੀ ਹੈ ਕਿ ਮੁੱਖ ਅੰਗ ਜਾਣਨ ਤੋਂ ਪਹਿਲਾਂ ਮੈਂ ਦੱਸਦੀ ਹਾਂ ਕਿ ਵਿਆਕਰਨ ਦਾ ਮੰਤਵ ਕੀ ਆ। ਵਿਆਕਰਨ ਦਾ ਮੰਤਵ ਇਹ ਹੈ ਕਿ ਜਦੋਂ ਵੀ ਅਸੀਂ ਕੋਈ ਭਾਸ਼ਾ ਸਿੱਖਦੇ ਹਾਂ ਤਾਂ ਸਾਨੂੰ ਇਹਦੇ ਵਿੱਚ ਪ੍ਰੋਪਰ ਸਟੈਪ ਬਾਏ ਸਟੈਪ ਇਹ ਪਤਾ ਲੱਗਦਾ ਕਿ ਕਿਹੜੇ ਨਿਯਮ ਨੂੰ ਕਿੱਥੇ ਵਰਤ ਕੇ ਭਾਸ਼ਾ ਨੂੰ ਕਿੱਦਾਂ ਅਸੀਂ ਸਹੀ ਤਰੀਕੇ ਨਾਲ ਵਰਤ ਸਕਦੇ ਹਾਂ, ਠੀਕ ਹੈ। ਤਾਂ ਇਹਦੇ ਜਿਹੜੇ ਚਾਰ ਅੰਗ ਹੁੰਦੇ ਨੇ, ਧੁਨੀ, ਸ਼ਬਦ, ਵਾਕ ਅਤੇ ਅਰਥ। ਧੁਨੀ ਕੀ ਹੁੰਦੀਆਂ ਨੇ? ਧੁਨੀ, ਜਦੋਂ ਅਸੀਂ ਧੁਨੀਆਂ ਦਾ ਅਧਿਐਨ ਕਰਦੇ ਹਾਂ ਤਾਂ ਉਹਨੂੰ ਬੋਲਦੇ ਆ ਧੁਨੀ ਬੋਧ, ਠੀਕ ਹੈ। ਜਿਵੇਂ ਅਸੀਂ ਕਹਿੰਦੇ ਹਾਂ ਕਿ ਧੁਨੀਆਂ ਹੁੰਦੀਆਂ ਕੀ ਹੈ, ਜਿਵੇਂ ਇੰਗਲਿਸ਼ ਦੇ ਵਿੱਚ ਅਸੀਂ ਅਲਫਾਬੈਟਸ ਬੋਲਦੇ ਹਾਂ ਏ ਬੀ ਸੀ, ਕੋਈ ਨਾ ਕੋਈ ਸਾਊਂਡ ਪ੍ਰਨਾਊਂਸ ਸਾਊਂਡ ਪ੍ਰੋਡਿਊਸ ਹੁੰਦੀ ਆ। ਉਸੇ ਤਰ੍ਹਾਂ ਪੰਜਾਬੀ ਦੇ ਵਿੱਚ ਵੀ ਜਦੋਂ ਅਸੀਂ ਊੜਾ ਐੜਾ ਈੜੀ, ਊੜੇ ਤੋਂ ਲੈ ਕੇ ੜਾੜੇ ਤੱਕ ਜਿਹੜੀ ਵੀ ਵਰਣਮਾਲਾ ਬੋਲਦੇ ਹਾਂ, ਉਹਦੇ ਅੰਦਰ ਵੀ ਕੋਈ ਨਾ ਕੋਈ, ਜਦੋਂ ਅਸੀਂ ਊੜਾ ਬੋਲਦੇ ਹਾਂ, ਕੋਈ ਨਾ ਕੋਈ ਆਵਾਜ਼ ਜਾਂ ਧੁਨੀ, ਮੂੰਹ ਵਿੱਚੋਂ ਨਿਕਲਣ ਵਾਲੀਆਂ ਆਵਾਜ਼ਾਂ ਨੂੰ ਕੀ ਕਹਿੰਦੇ ਆ? ਧੁਨੀ ਕਹਿੰਦੇ ਆ, ਠੀਕ ਹੈ। ਜੋ ਕੋਈ ਨਾ ਕੋਈ ਧੁਨੀ ਉਹ ਹੁੰਦੀ ਹੈ। ਜਿਵੇਂ ਅਸੀਂ ਸਕੂਲ ਦੇ ਵਿੱਚ ਜਾਂਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਨੂੰ ਅਧਿਆਪਕ ਕੀ ਸਿਖਾਉਂਦਾ? ਊੜਾ ਐੜਾ, ਊੜੇ ਤੋਂ ਲੈ ਕੇ ਰਾੜੇ ਤੱਕ ਜਿੰਨੀ ਵੀ ਸਾਡੀ ਵਰਣਮਾਲਾ ਆ, ਠੀਕ ਆ, ਉਹ ਸਿਖਾਈ ਜਾਂਦੀ ਆ। ਉਸ ਤੋਂ ਬਾਅਦ ਅਸੀਂ ਕੀ ਕਰਦੇ ਹਾਂ ਫਿਰ? ਸਾਨੂੰ ਅਧਿਆਪਕ ਕੀ ਕਹਿੰਦਾ, ਜਦੋਂ ਅਸੀਂ ਥੋੜ੍ਹੇ ਜਿਹੇ ਯੂ ਕੇ ਜੀ 'ਚ ਹੋ ਜਾਂਦੇ ਹਾਂ ਤਾਂ ਉਹਨੂੰ ਕੀ ਕਹਿੰਦੇ ਆ, ਇਹਨੂੰ ਦੋ ਅੱਖਰੀ ਸ਼ਬਦ ਸਿਖਾਓ ਜਾਂ ਤਿੰਨ ਅੱਖਰੀ ਸ਼ਬਦ ਸਿਖਾਓ, ਸੱਸਾ ਡਾੜਾ ਕੱਕਾ ਸੜਕ, ਹੈ ਨਾ। ਤਾਂ ਇੱਦਾਂ ਤਾਂ ਧੁਨੀਆਂ ਤੋਂ ਬਾਅਦ ਅਸੀਂ ਕੀ ਸਿੱਖਦੇ ਹਾਂ? ਸ਼ਬਦ ਸਿੱਖਦੇ ਹਾਂ। ਤਾਂ ਧੁਨੀਆਂ ਤੋਂ ਬਾਅਦ ਅਸੀਂ ਸਿੱਖਿਆ ਸ਼ਬਦ, ਸ਼ਬਦਾਂ ਦਾ ਬੋਧ, ਸ਼ਬਦਾਂ ਦਾ ਗਿਆਨ। ਗਿਆਨ ਨੂੰ ਕੀ ਕਹਿੰਦੇ ਆ? ਸ਼ਬਦਾਂ ਦਾ ਅਧਿਐਨ ਕਰਨਾ, ਠੀਕ ਹੈ। ਸ਼ਬਦਾਂ ਦਾ ਜਦੋਂ ਅਧਿਐਨ ਹੋ ਗਿਆ, ਜਦੋਂ ਸਾਨੂੰ ਪਤਾ ਲੱਗ ਗਿਆ ਸੱਸਾ ਡਾੜਾ ਕੱਕਾ ਸੜਕ, ਇਹ ਜਦੋਂ ਧੁਨੀਆਂ ਵੀ ਆ ਗਈਆਂ ਸਾਨੂੰ, ਸੜਕ ਮਤਲਬ ਦੋ ਅੱਖਰੀ ਸ਼ਬਦ, ਤਿੰਨ ਅੱਖਰੀ ਸ਼ਬਦ ਵੀ ਆ ਗਏ, ਤਾਂ ਅਸੀਂ ਤੀਜੇ ਤੀਜੇ ਦੇ ਵਿੱਚ ਕੀ ਕਰਾਂਗੇ? ਵਾਕ। ਵਾਕ ਹੁਣ ਕੀ ਆ, ਜਿਵੇਂ ਅਸੀਂ ਕਹਿ ਦਈਏ ਰਾਮ ਪਾਣੀ ਪੀਂਦਾ ਹੈ, ਜਦੋਂ ਸਾਨੂੰ ਧੁਨੀਆਂ ਦਾ ਬੋਧ ਕਰਾ ਦਿੰਦੇ ਆ ਅਧਿਆਪਕ, ਸ਼ਬਦਾਂ ਦਾ ਬੋਧ ਕਰਾ ਦਿੰਦੇ ਆ, ਤਾਂ ਤੀਜੇ ਸਟੈਪ 'ਤੇ ਸਾਨੂੰ ਛੋਟੇ ਛੋਟੇ ਵਾਕ ਬਣਾਉਣੇ ਦੱਸਦੇ ਆ, ਜਿਵੇਂ ਕਿ ਮੇਰਾ ਨਾਮ ਇਹ ਹੈ, ਮੇਰਾ ਸਕੂਲ ਦਾ ਨਾਮ ਇਹ ਹੈ, ਹੈ ਨਾ, ਮੇਰੇ ਮਾਤਾ ਜੀ ਦਾ ਨਾਮ ਇਹ ਹੈ, ਮੇਰੇ ਪਿਤਾ ਜੀ ਦਾ ਨਾਮ ਇਹ ਹੈ। ਤਾਂ ਇੱਥੋਂ ਕੀ ਕਰਦੇ ਹਾਂ ਅਸੀਂ? ਵਾਕਾਂ ਦਾ ਅਧਿਐਨ ਕਰਦੇ ਹਾਂ। ਜਿਹਨੂੰ ਜਿੱਥੋਂ ਅਸੀਂ ਵਾਕਾਂ ਦਾ ਅਧਿਐਨ ਕਰਦੇ ਹਾਂ, ਉਹਨੂੰ ਕਹਿੰਦੇ ਆ ਵਾਕਬੋਧ। ਨੈਕਸਟ ਆ ਜਾਂਦਾ ਸਾਡੇ ਕੋਲ ਅਰਥਾਂ ਦਾ ਅਧਿਐਨ। ਜਦੋਂ ਅਸੀਂ ਸਾਰ ਜਿਵੇਂ ਅਸੀਂ ਸਾਨੂੰ ਸਕੂਲ ਦੇ ਵਿੱਚ ਸਿਖਾਇਆ ਜਾਂਦਾ ਸੱਸਾ ਡਾੜਾ ਕੱਕਾ ਸੜਕ, ਪਹਿਲਾਂ ਤਾਂ ਬੱਚੇ ਨੂੰ ਕੁਛ ਨਹੀਂ ਸਮਝ ਆਉਂਦਾ ਕਿ ਕੀ ਹੈ ਕੀ ਨਹੀਂ, ਬਟ ਜਦੋਂ ਪਰ ਜਦੋਂ ਉਹਦੇ ਨਾਲ ਇੱਕ ਪਿਕਚਰ ਲਗਾਈ ਜਾਂਦੀ, ਇੱਕ ਤਸਵੀਰ ਲਗਾਈ ਜਾਂਦੀ, ਤਾਂ ਬੱਚੇ ਨੂੰ ਦੱਸਿਆ ਜਾਂਦਾ ਐਸੋਸੀਏਟ ਕਰਕੇ ਕਿ ਸੜਕ ਨੂੰ ਸੜਕ ਐਵੇਂ ਦੀ ਦਿਖਦੀ ਹੈ, ਤਾਂ ਬੱਚਾ ਅਰਥ ਸਮਝਣ ਲੱਗ ਜਾਂਦਾ ਕਿ ਸੜਕ, ਜਦੋਂ ਵੀ ਸੜਕ, ਸੱਸਾ ਡਾੜਾ ਕੱਕਾ ਸੜਕ ਕਿਤੇ ਵੀ ਲਿਖਿਆ ਹੋਏਗਾ, ਤਾਂ ਉਹਦਾ ਅਰਥ ਕੀ ਹੋਊਗਾ? ਜਿੱਥੇ ਅਸੀਂ ਚੱਲਦੇ ਹਾਂ, ਠੀਕ ਹੈ। ਤਾਂ ਉਹ ਬੱਚਾ ਕੀ ਕਰਨ ਲੱਗ ਗਿਆ? ਅਰਥ ਸਮਝਣ ਲੱਗ ਗਿਆ। ਹੁਣ ਇਹ ਸਾਰੇ ਸਟੈਪ ਬਾਏ ਸਟੈਪ ਹੋ ਰਹੇ। ਪਹਿਲਾਂ ਅਸੀਂ ਊੜਾ ਐੜਾ ਸਿੱਖਿਆ, ਧੁਨੀਆਂ ਦਾ ਬੋਧ ਕੀਤਾ, ਫਿਰ ਸ਼ਬਦ ਸਿੱਖੇ, ਸੜਕ ਸਿੱਖਿਆ, ਫਿਰ ਉਸ ਤੋਂ ਬਾਅਦ ਵਾਕ ਸਿੱਖੇ, ਵਾਕਾਂ ਤੋਂ ਬਾਅਦ ਅਰਥ ਲੱਭਣੇ ਸ਼ੁਰੂ ਹੋ ਗਏ। ਤਾਂ ਚਾਰ ਚੀਜ਼ਾਂ ਹੋ ਗਈਆਂ। ਇਹਨਾਂ ਦਾ ਸਾਨੂੰ ਕਿੱਥੋਂ ਪਤਾ ਲੱਗਦਾ ਕਿ ਇੱਦਾਂ ਸਟੈਪ ਬਾਏ ਸਟੈਪ ਚੱਲਣਾ? ਇੱਥੋਂ ਕਿੱਥੋਂ ਪਤਾ ਲੱਗਦਾ? ਵਿਆਕਰਨ ਤੋਂ ਪਤਾ ਲੱਗਦਾ। ਕਿਉਂ ਵਿਆਕਰਨ ਤੋਂ ਪਤਾ ਲੱਗਦਾ? ਕਿਉਂਕਿ ਇਹ ਸਾਡੀ ਬੁੱਕਲੇਟ ਆ ਭਾਸ਼ਾ ਨੂੰ ਸਿੱਖਣ ਦੀ, ਇਹਦੇ ਵਿੱਚ ਕੋਈ ਨਾ ਕੋਈ ਨਿਯਮ, ਸਾਡੀ ਭਾਸ਼ਾ ਨੂੰ ਸਿੱਖਣ ਦੇ ਨਿਯਮ ਦੱਸੇ ਗਏ ਹੁੰਦੇ। ਹੁਣ ਇਹ ਤਾਂ ਹੋ ਗਈ ਸੀ ਵਿਆਕਰਨ, ਵਿਆਕਰਨ ਹੁੰਦੀ ਕੀ ਹੈ, ਵਿਆਕਰਨ ਦਾ ਮੰਤਵ। ਨੈਕਸਟ ਕੀ ਆ ਗਿਆ? ਵਿਆਕਰਨ ਦਾ ਅੰਗ ਕਰ ਲਏ ਹੋਏ। ਨੈਕਸਟ ਵਿਆਕਰਨ ਦੇ ਅੰਗ ਆਪਾਂ ਹੋਰ ਵੀ ਡਿਟੇਲ 'ਚ ਕਰਾਂਗੇ ਅਗਲੀ ਵੀਡੀਓ ਦੇ ਵਿੱਚ। ਨੈਕਸਟ ਕੀ ਆ ਜਾਂਦਾ? ਵਿਆਕਰਨ 'ਚ ਹੋਰ ਕੀ ਕੀ ਹੁੰਦਾ ਵਾ, ਕੀ ਕੀ ਅਸੀਂ ਸਟੱਡੀ ਕਰਦੇ ਹਾਂ, ਕੀ ਕੀ ਅਧਿਐਨ ਕਰਦੇ ਹਾਂ? ਇਹ 'ਚ ਕਰਦੇ ਹਾਂ ਲਿਪੀ, ਵਿਸ਼ਰਾਮ ਚਿੰਨ੍ਹ, ਸ਼ਬਦ ਬੋਧ, ਸ਼ਬਦ ਜੋੜਾਂ ਦਾ ਅਧਿਐਨ ਕਰਦੇ ਹਾਂ, ਠੀਕ ਹੈ ਜੀ। ਇਹ ਸਾਰਾ ਸੀਗਾ ਵਿਆਕਰਨ ਦੀ ਸ਼ੁਰੂ ਤੋਂ ਜਿਹੜੀ ਡਿਟੇਲ ਸੀ। ਨੈਕਸਟ ਵੀਡੀਓ ਦੇ ਵਿੱਚ ਆਪਾਂ ਸਾਰੇ ਸਟੈਪ ਬਾਏ ਸਟੈਪ ਕਰਾਂਗੇ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਕਰਨਾ, ਤਾਂ ਜੋ ਵੀਡੀਓ ਹੋਰਾਂ ਬੱਚਿਆਂ ਤੱਕ ਵੀ ਜਾ ਸਕੇ। ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਵੀਡੀਓ ਨੂੰ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਅਤੇ ਇੱਦਾਂ ਹੀ ਅਸੀਂ ਬਹੁਤ ਸੌਖੇ ਤਰੀਕੇ ਨਾਲ ਉਦਾਹਰਨਾਂ ਦੇ ਤਹਿਤ ਸਾਰੀ ਗ੍ਰਾਮਰ ਨੂੰ ਸਮਝਾਂਗੇ, ਚਾਹੇ ਉਹ ਕੰਪੀਟੀਟਿਵ ਇਗਜ਼ਾਮ ਲਈ ਹੋਵੇ, ਹੈ ਨਾ, ਚਾਹੇ ਉਹ ਸਾਡੇ ਬੋਰਡ ਇਗਜ਼ਾਮ ਲਈ ਹੋਵੇ ਜਾਂ ਸਾਡੀਆਂ ਛੋਟੀਆਂ ਕਲਾਸਾਂ ਦੇ ਲਈ ਹੋਵੇ। ਅਸੀਂ ਬਹੁਤ ਸੌਖੇ ਤਰੀਕੇ ਨਾਲ ਉਹਨੂੰ ਕਰਕੇ ਚੱਲਾਂਗੇ, ਠੀਕ ਹੈ ਜੀ। ਅੱਜ ਦੀ ਵੀਡੀਓ ਲਈ ਇੰਨਾ ਹੀ, ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ, ਧੰਨਵਾਦ।